ਭਤੀਜੇ ਤੇ ਸਕੀ ਚਾਚੀ ਨੂੰ ਆਪਸ ਦੇ ਵਿੱਚ ਹੋਇਆ ਪਿਆਰ, ਸਾਲਾਂ ਤੱਕ ਨਹੀਂ ਲੱਗਣ ਦਿੱਤੀ ਕਿਸੇ ਨੂੰ ਭਿਣਕ, ਦੋਹਾਂ ਨੇ ਇਕੱਠਿਆਂ ਲਾਇਆ ਮੌਤ ਨੂੰ ਗਲ। ਇਸ ਵੇਲੇ ਬੇਹੱਦ ਵੱਡੀ ਖਬਰ ਬਠਿੰਡਾ ਤੋਂ ਆਈ ਹੈ, ਜਿੱਥੇ ਕਿ ਇੱਕ ਪ੍ਰੇਮੀ ਜੋੜੇ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਪਿੰਡ ਰਾਇਕੇ ਕਲਾਂ ਵਿਖੇ ਇਸ ਪ੍ਰੇਮੀ ਜੋੜੇ ਨੇ ਸਲਫਾਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਹਨਾਂ ਦੋਹਾਂ ਮ੍ਰਿਤਕ ਦੇਹਾਂ ਨਜ਼ਦੀਕ ਸਲਫਾਜ਼ ਵੀ ਬਰਾਮਦ ਕੀਤੀ ਗਈ। ਪਰ ਹੁਣ ਜਿੱਥੇ ਗੱਲ ਹੋਵੇ ਇਸ ਪ੍ਰੇਮੀ ਜੋੜੇ ਦੀ, ਤੇ ਅਸਲ ਦੇ ਵਿੱਚ ਰਿਸ਼ਤੇ 'ਚ ਇਹ ਦੋਹੇ ਜਾਣੇ ਚਾਚੀ ਤੇ ਭਤੀਜਾ ਲੱਗਦੇ ਸੀ। ਚਾਚੀ ਦੀ ਉਮਰ ਚਾਲੀ ਸਾਲ, ਭਤੀਜੇ ਦੀ ਉਮਰ ਪੈਂਤੀ ਸਾਲ। ਦੋਹਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਕਈ ਸਾਲਾਂ ਤੱਕ ਇਹ ਦੋਹੇ ਜਾਣੇ ਆਪਣੇ ਪਿਆਰ ਨੂੰ ਲੁਕੋ ਕੇ ਰੱਖਦੇ ਨੇ, ਨਜਾਇਜ਼ ਸੰਬੰਧਾਂ ਦੇ ਵਿੱਚ ਰਹਿੰਦੇ ਨੇ। ਪਰ ਹੁਣ ਇਹਨਾਂ ਦੋਹਾਂ ਦੇ ਵੱਲੋਂ ਇੱਕ ਵੱਡੇ ਖੌਫਨਾਕ ਕਦਮ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੋਹਾਂ ਨੇ ਖੌਫਨਾਕ ਕਦਮ ਚੱਕਿਆ ਕਿ ਸਲਫਾਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦਾ ਇਹ ਮਾਮਲਾ ਹੈ, ਜਿੱਥੇ ਕਿ ਭਤੀਜੇ ਤੇ ਚਾਚੀ ਦੋਹਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਕਈ ਸਾਲਾਂ ਤੱਕ ਇਹ ਦੋਵੇਂ ਨਜਾਇਜ਼ ਸੰਬੰਧਾਂ ਦੇ ਵਿੱਚ ਰਹਿੰਦੇ ਨੇ, ਪਰ ਜਦ ਇਹਨਾਂ ਦੇ ਰਿਸ਼ਤੇ ਦੀ ਭਿਣਕ ਲੋਕਾਂ ਨੂੰ ਲੱਗ ਜਾਂਦੀ ਹੈ, ਸਮਾਜ ਤੱਕ ਇਹਨਾਂ ਦੇ ਰਿਸ਼ਤੇ ਦੀ ਗੱਲ ਪਹੁੰਚ ਜਾਂਦੀ ਹੈ, ਤੇ ਦੋਹਾਂ ਦੇ ਵੱਲੋਂ ਇਸੇ ਡਰ ਦੇ ਕਾਰਨ ਮੌਤ ਨੂੰ ਗਲ ਲਾਇਆ ਗਿਆ। ਚਾਚੀ ਤੇ ਭਤੀਜੇ ਦਾ ਇਹ ਨਜਾਇਜ਼ ਰਿਸ਼ਤਾ ਸਮਾਜ ਨੂੰ ਮਨਜ਼ੂਰ ਨਹੀਂ ਸੀ, ਜਿਸ ਕਾਰਨ ਇਹਨਾਂ ਦੋਵਾਂ ਨੇ ਮੌਤ ਨੂੰ ਗਲ ਲਗਾ ਲਿਆ ਹੈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰਿਵਾਰ ਦਾ ਬਿਆਨ ਆਇਆ ਹੈ ਕਿ ਦੋਹਾਂ ਦਾ ਆਪਸ ਦੇ ਵਿੱਚ ਰਿਸ਼ਤਾ ਸੀ। ਜਦ ਇਹ ਗੱਲਾਂ ਬਾਹਰ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਹਾਂ ਦੇ ਵੱਲੋਂ ਨਹਿਰ ਦੇ ਨਜ਼ਦੀਕ ਜਾ ਕੇ ਸਲਫਾਜ਼ ਪੀ ਕੇ ਮੌਤ ਨੂੰ ਗਲ ਲਾ ਲਿਆ ਜਾਂਦਾ ਹੈ।
ਸਰ ਜੀ, ਇਹ ਮ, ਚਾਚੀ ਸੀ ਇਹਨਾਂ ਦੀ ਸਕੀ, ਇਹਨਾਂ ਦਾ ਪ੍ਰੇਮ ਸੀਗਾ ਤੇ ਮੁੰਡੇ ਦੇ ਮਾਂ-ਬਾਪ ਨੇ ਬੇਦਖਲਾ ਲਿਖਵਾਇਆ ਹੋਇਆ ਸੀ, ਗੱਲ ਨਹੀਂ ਵੇਚਦੇ ਸੀ।
ਜੀ।
ਉਹ ਬਸ ਨਹਿਰ ਤੇ ਜਾ ਕੇ ਕੋਈ ਆਪਦਾ ਕੁਛ ਖਾ ਪੀ ਗਏ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਹੈ ਦੋਨਾਂ ਦਾ ਆਪਸੀ ਡਿਫਰੈਂਸ ਕਿੰਨਾ ਤੇ ਲੇਡੀਜ਼ ਦੇ?
ਇਹ ਜੀ ਲੇਡੀ ਜੀ ਦੀ ਤਾਂ ਹੈਗੀ ਚਾਲੀ ਸਾਲ ਦੀ ਉਮਰ ਜੀ, ਮੁੰਡੇ ਦੀ ਤੀਹ ਪੈਂਤੀ ਸਾਲ ਦੀ ਉਮਰ ਹੈ।
ਤੇ ਇਹ ਇਹ ਮੁੰਡਾ ਵਿਆਹਿਆ ਸੀਗਾ ਕੁਆਰਾ?
ਨਹੀਂ ਜੀ, ਕੁਆਰਾ ਸੀਗਾ ਜੀ ਸਰ।
ਕੀ ਨਾਮ ਸੀ ਮੁੰਡੇ ਦਾ ਇਹਦਾ?
ਰਿਸ਼ਤੇਦਾਰੀ ਵੀ ਇਹਨਾਂ ਦੀ?
ਇਹਨਾਂ ਦੀ ਇਹ ਸਕੀ ਚਾਚੀ ਹੈ ਜੀ ਇਹਨਾਂ ਦੀ, ਇਹ ਮੁੰਡੇ ਦੀ।
ਅਹ ਪਰਿਵਾਰ ਨੂੰ ਪਤਾ ਸੀ ਇਸ ਗੱਲ ਦਾ?
ਹਾਂ ਹਾਂਜੀ, ਪਤਾ ਸੀ, ਦੋਵੇਂ ਪਰਿਵਾਰਾਂ ਨੂੰ ਪਤਾ ਸੀ, ਮੁੰਡੇ ਵਾਲਿਆਂ ਨੂੰ ਵੀ ਤੇ ਜਿਹਦੀ ਘਰ ਵਾਲੀ ਸੀ ਉਹਨੂੰ ਵੀ ਪਤਾ ਸੀ ਸਰ।
ਇੱਕੋ ਘਰ ਦੇ ਵਿੱਚ ਰਹਿੰਦੇ ਸੀ?
ਇਹ ਇਹ ਸੀ ਤਾਂ ਘਰੋਂ ਅੱਡੋ ਅੱਡੀ ਦੋਹੇ ਭਾਈ ਤੇ, ਪਰ ਹੁਣ ਇਹ ਇੱਕ ਥਾਂ ਰਹਿਣ ਲੱਗ ਗਏ ਸੀ, ਇੱਕ ਘਰੇ ਲੇਡੀ ਜੀ ਦੇ ਘਰੇ ਰਹਿਣ ਲੱਗ ਗਿਆ ਸੀ ਮੁੰਡਾ।
ਇਨਫੋਰਮੇਸ਼ਨ ਆਈ ਸੀਗੀ ਵੀ ਅ, ਇੱਕ ਲੇਡੀ ਤੇ ਇੱਕ ਜੈਂਟਸ ਹੈ। ਅ, ਬੰਦੇ ਦਾ ਨਾਮ ਹੈ ਗੁਰਪ੍ਰੀਤ ਸਿੰਘ son of Kulwant Singh, ਉਮਰ ਉਨੱਤੀ ਸਾਲ, ਤੇ ਲੇਡੀ ਹੈਗੀ ਮਨਦੀਪ ਕੌਰ ਵਾਈਫ ਆਫ ਗੁਰਜੀਤ ਸਿੰਘ, ਉਮਰ ਅਠਤਾਲੀ ਸਾਲ। ਇਹਨਾਂ ਦੇ ਇੱਥੇ ਡੈੱਡ ਬੋਡੀਆਂ ਪਈਆਂ ਸੀਗੀਆਂ ਰਾਇਕੇ ਕਲਾਂ ਤੋਂ ਰਾਇਕੇ ਖੁਰਦ ਜਦੋਂ ਰਾਹ ਤੇ ਪਟੜੀ ਤੇ ਜਾਂਦੇ, ਉੱਥੇ ਸਾਈਡ ਤੇ ਪਈਆਂ ਸੀ। ਉੱਥੇ ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕਰ ਲਿਆ ਸੀਗਾ। ਇਹ ਇਹਨਾਂ ਦੇ ਡੈੱਡ ਬੋਡੀਜ਼ ਉੱਥੇ ਅਸੀਂ ਉੱਥੋਂ ਰਿਕਵਰ ਕਰ ਲਈਆਂ ਸੀ। ਇਹ ਦੋਨੇ ਆਪਸ 'ਚ ਇਹਨਾਂ ਦੇ ਪ੍ਰੇਮ ਸੰਬੰਧ ਸੀਗੇ ਤੇ ਉੱਥੇ ਮੌਕੇ ਤੇ ਸਾਨੂੰ ਇੱਕ ਅ, ਸਲਫਾਸ ਦੀ ਪੁੜੀ ਵੀ ਮਿਲੀ ਇਹਨਾਂ ਦੇ ਕੋਲੋਂ, ਜੋ ਇਹਨਾਂ ਨੇ ਪ੍ਰੇਮੀ ਜੋੜੇ ਨੇ ਦੋਨਾਂ ਨੇ ਰਲ ਕੇ ਆਤਮ ਹੱਤਿਆ ਕੀਤੀ। ਇਹਨਾਂ ਦੇ ਅਸੀਂ ਡੈੱਡ ਬੋਡੀ ਚੁਕਾ ਕੇ ਸਿਵਲ ਹਸਪੀਟਲ ਜਮ੍ਹਾਂ ਕਰਵਾਤੀਆਂ। ਹੁਣ ਇਹਨਾਂ ਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਵਾਵਾਂਗੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.